ਪੈਂਕੇ ਵੱਲੋਂ ਸਾਰਿਆਂ ਨੂੰ ਪਿਆਰ ਤੇ ਸਤਿਕਾਰ ਭਰੀ ਜੈ ਗੁਰਦੇਵ, ਧੰਨ ਗੁਰਦੇਵ ਜੀ। ਧੰਨ ਧੰਨ ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਜੋ ਪੁਰਬ ਦਾ ਦਿਹਾੜਾ ਮਨਾ ਰਹੇ ਹਨ, ਸੋ ਇਸੇ ਵਿਸ਼ੇ ਤੇ ਬਹੁਤ ਲੋਕ ਸਤਿਗੁਰਾਂ ਜੀ ਨੂੰ ਭਗਤ ਕਹਿੰਦੇ ਹਨ ਤੇ ਬਹੁਤ ਗੁਰੂ ਆਖਦੇ ਹਨ ਕਿ ਉਹ ਗੁਰੂ ਸਨ। ਸੋ ਬਾਕੀ ਆਪਣੇ ਆਪਣੇ ਮੰਨਣ ਤੇ ਹੈ, ਭਗਤ ਮੰਨਣਾ ਹੈ, ਗੁਰੂ ਮੰਨਣਾ ਹੈ। ਬਾਣੀ ਦੇ ਵਿੱਚ ਆਉਂਦਾ ਹੈ ਲਿਖਿਆ, ਮੰਨੇ ਕੀ ਗਤ ਕਹੀ ਨਾ ਜਾਏ, ਆਪਣੇ ਆਪਣੇ ਮੰਨਣ ਤੇ ਹੈ। ਸੋ ਆਓ ਕੁਝ ਲਾਈਨਾਂ ਆਪਾਂ ਗੁਰੂ ਦਾ ਝਗੜਾ ਛੱਡ ਕੇ ਲੱਗ ਜੋ ਚਰਨੀ ਸਾਰੇ, ਅਮਲ ਜਿਨ੍ਹਾਂ ਨੇ ਕਰ ਲੈਣਾ ਏ ਹੋਣੇ ਪਾਰ ਉਤਾਰੇ। ਗੁਰੂ ਗ੍ਰੰਥ ਚ ਛੱਤੀ ਬੈਠੇ ਪੂਜਣ ਜੋਗ ਨੇ ਸਾਰੇ। ਭਗਤ ਗੁਰੂ ਦਾ ਝਗੜਾ ਛੱਡ ਕੇ ਚਰਨੀ ਲੱਗ ਜਾਓ ਸਾਰੇ। ਮੰਨੇ ਕੀ ਗਤ ਕਹੀ ਨਾ ਜਾਵੇ, ਬਾਣੀ ਹੈ ਫਰਮਾਉਂਦੀ। ਸੱਚੀ ਸੇਵਾ ਤੇ ਸਿਮਰਨ ਬੰਦੇ ਨੂੰ ਸਿੱਧੇ ਰਾਹ ਤੇ ਪਾਉਂਦੀ। ਮਿਟ ਜਾਵਣਗੇ ਸਾਰੇ ਸੰਸੇ ਜਦੋਂ ਹੋ ਗਏ ਦਰਸ਼ ਦੀਦਾਰੇ। ਭਗਤ ਗੁਰੂ ਦਾ ਝਗੜਾ ਛੱਡ ਕੇ ਲੱਗ ਜੋ ਚਰਨੀ ਸਾਰੇ। ਬਾਣੀ ਗੁਰਾਂ ਦੀ ਦੱਸੇ ਪੈਂਕਿਆ, ਹੁੰਦੇ ਨੀਚੋਂ ਉੱਚ ਨੇ ਸਾਰੇ। ਦਇਆ ਕਰੋ ਕਿਛ ਮਿਹਰ ਪਾਓ, ਡੁੱਬਦੇ ਪੱਥਰ ਤਾਰੇ। ਭਗਤ ਗੁਰੂ ਦਾ ਝਗੜਾ ਛੱਡ ਕੇ ਚਰਨੀ ਲੱਗ ਜਾਓ ਸਾਰੇ। ਅਮਲ ਜਿਨ੍ਹਾਂ ਨੇ ਕਰ ਲੈਣਾ ਏ, ਹੋਣੇ ਪਾਰ ਉਤਾਰੇ। ਭਗਤ ਗੁਰੂ ਦਾ ਝਗੜਾ ਛੱਡ ਕੇ ਚਰਨੀ ਲੱਗ ਜਾਓ ਸਾਰੇ। ਜੈ ਗੁਰਦੇਵ, ਧੰਨ ਗੁਰਦੇਵ।